ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਪਾਂ ਜਿਹੜੀ ਮੱਕੀ ਦਰਦੜਾ ਹੁੰਦੀ ਆ, ਇਹਨੂੰ ਆਪਾਂ 30 ਕਿਲੋ ਲੈ ਲੈਣਾ ਜੀ। ਅਤੇ ਜਿਹੜੇ ਜੌਂ ਦਰਦੜਾ, ਇਹ ਆਪਾਂ ਲੈ ਲੈਂਦੇ ਹਾਂ ਜੀ 10 ਕਿਲੋ। ਅਤੇ ਜਿਹੜੀ ਕਣਕ ਦਾ ਚੋਕਰ ਆ, ਇਹ ਆਪਾਂ ਲੈ ਲੈਣਾ ਜੀ 15 ਕਿਲੋ। ਨੋਟ ਕਰ ਲਿਆ ਕਰੋ ਮੇਰੇ ਵੀਰ। ਅਤੇ ਸੋਇਆ ਦੀ ਖਲ ਆ ਜਿਹੜੀ ਆਪਾਂ 46 ਤੋਂ 48% ਲੈਣੀ ਆ, 18 ਕਿਲੋ ਦੇ ਕਰੀਬ ਆਪਾਂ ਇਹ ਜਿਹੜੀ ਲੈਣੀ ਆ ਸੋਇਆ ਦੀ ਖਲ। ਅਤੇ ਸਰ੍ਹੋਂ ਦੀ ਖਲ ਲੈ ਲੈਣੀ ਆ ਜੀ ਆਪਾਂ 12 ਕਿਲੋ। ਅਤੇ ਜਿਹੜੀ ਆਪਣੀ ਬਨੌਲਿਆਂ ਦੀ ਖਲ ਆਉਂਦੀ ਆ, ਕਪਾਹ ਦੀ ਜਾਂ ਵੜੇਵੇਂ ਆਪਾਂ ਕਹਿ ਦਿੰਦੇ ਹਾਂ, ਇਹਨਾਂ ਦੀ ਖਲ ਕਹਿੰਦੇ ਹਾਂ ਆਪਾਂ, ਉਹ ਲੈਣੀ ਆ ਜੀ ਆਪਾਂ 8 ਕਿਲੋ। ਅਤੇ ਇਹਦੇ ਵਿੱਚ ਆਪਾਂ ਨਾਲ ਆਪਾਂ ਲੈਣੇ ਆ ਜੀ ਮਿਨਰਲ ਅਤੇ ਬਫਰ। ਜਿਹੜੇ ਮਿਨਰਲ ਮਿਕਸਰ ਆ, ਇਹਦੇ ਵਿੱਚ ਆਪਾਂ ਲੈ ਲੈਂਦੇ ਹਾਂ ਜੀ 2.5 ਕਿਲੋ। ਅਤੇ ਸਾਦਾ ਨਮਕ ਆ ਜਿਹੜਾ, ਉਹ ਆਪਾਂ ਲੈ ਲੈਣਾ 1 ਕਿਲੋ। ਅਤੇ ਜਿਹੜਾ ਸੀਰਾ ਜੀ, ਉਹ ਆਪਾਂ ਲੈਣਾ ਗਾ ਇਹ 'ਚ 3 ਕਿਲੋ। ਅਤੇ ਮਿੱਠਾ ਸੋਡਾ ਲੈ ਲੈਣਾ ਜੀ ਆਪਾਂ 750 ਗ੍ਰਾਮ, ਮੰਨ ਲਓ ਪੌਣਾ ਕਿਲੋ। ਅਤੇ ਜਿਹੜਾ ਆਪਾਂ ਮੈਗਨੀਸ਼ੀਅਮ ਆਕਸਾਈਡ ਲੈਣਾ ਗਾ, ਉਹ ਆਪਾਂ